ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਹਲਦੀ ਬਾਰੇ। ਹਲਦੀ ਸਾਡੇ ਖਾਣੇ ਵਿੱਚ ਵਰਤਿਆ ਜਾਣ ਵਾਲਾ ਇੱਕ ਮਸਾਲਾ ਹੀ ਨਹੀਂ, ਬਲਕਿ ਸਾਡੀ ਸੰਸਕ੍ਰਿਤੀ ਦਾ ਹਿੱਸਾ ਹੈ। ਭਾਵੇਂ ਸੱਟ ਲੱਗਣ ਦੇ ਉੱਤੇ ਜ਼ਖਮਾਂ ਤੇ ਲਾਈ ਜਾਵੇ, ਭਾਵੇਂ ਵਿਆਹ ਸ਼ਾਦੀਆਂ ਦੇ ਵਿੱਚ ਉਬਟਨ ਦੇ ਰੂਪ 'ਚ ਵਰਤੀ ਜਾਵੇ। ਸਾਡੇ ਬਜ਼ੁਰਗ ਕਿੰਨੇ ਸਮਝਦਾਰ ਸੀ ਜਿਨ੍ਹਾਂ ਹਲਦੀ ਨੂੰ ਇੰਨਾ ਮਹੱਤਵ ਦਿੱਤਾ। ਅੱਜ ਤੁਸੀਂ ਜਾਣੋਗੇ ਸਾਇੰਸ ਦੁਆਰਾ ਹਲਦੀ ਬਾਰੇ ਕੀ ਕੁਝ ਖੋਜਿਆ ਜਾ ਚੁੱਕਾ ਹੈ, ਉਹ ਕਿਹੜੇ ਤਰੀਕੇ ਹਨ ਜਿਨ੍ਹਾਂ ਨੂੰ ਵਰਤ ਕੇ ਹਲਦੀ ਦੇ ਗੁਣਾਂ ਨੂੰ ਹਜ਼ਾਰਾਂ ਗੁਣਾ ਤੱਕ ਵਧਾ ਸਕਦੇ ਹੋ ਤੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹੋ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਹਲਦੀ ਦੇ ਕਿਹੜੇ-ਕਿਹੜੇ ਫਾਇਦੇ ਹਨ ਅਤੇ ਇਹਦਾ ਸਾਡੀ ਸੰਸਕ੍ਰਿਤੀ ਦੇ ਵਿੱਚ ਕੀ ਮਹੱਤਵ ਹੈ?
ਜੀ ਦੇਖੋ, ਹਲਦੀ ਜਿਹੜੀ ਹੈ ਇਹ ਸਦੀਆਂ ਤੋਂ ਸਾਡੇ ਖਾਣੇ ਦਾ ਪਹਿਲੀ ਗੱਲ ਤੇ ਮੁੱਖ ਅੰਗ ਹੈ।
ਜੀ।
ਹਰ ਦਾਲ ਸਬਜ਼ੀ ਦੇ ਵਿੱਚ ਹਲਦੀ ਨੂੰ ਵਰਤਿਆ ਜਾਂਦਾ ਹੈ ਤੇ ਇਹ ਸਿਰਫ ਖਾਣੇ ਦੇ ਵਿੱਚ ਹੀ ਨਹੀਂ, ਸਾਡੇ ਬਜ਼ੁਰਗਾਂ ਨੇ ਇਹਨੂੰ ਹੋਰ ਕਈਆਂ ਕੰਮਾਂ ਵਾਸਤੇ ਵਰਤਿਆ ਹੈ। ਸੱਟ ਲੱਗ ਜਾਂਦੀ ਸੀ, ਯਾਦ ਕਰੋ ਜਦੋਂ ਛੋਟੇ ਛੋਟੇ ਹੁੰਦੇ ਤੇ ਕੀ ਲਾਇਆ ਜਾਂਦਾ ਸੀ?
ਹਲਦੀ।
ਹਲਦੀ।
ਜੀ।
ਹਾਂਜੀ। ਉਸ ਤੋਂ ਬਾਅਦ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਹੈ ਤੇ ਜਿਹੜਾ ਵਿਆਹ ਵਾਲਾ ਮੁੰਡਾ ਜਾਂ ਕੁੜੀ ਹੈ ਉਹਨੂੰ ਕਿਹਦਾ ਉਬਟਨ ਲਾਇਆ ਜਾਂਦਾ?
ਹਲਦੀ ਦਾ।
ਹਲਦੀ ਦਾ।
ਜੀ।
ਹਾਂਜੀ, ਉੱਥੇ ਵੀ ਉਹਦਾ ਮਹੱਤਵ ਆ ਗਿਆ। ਜਦੋਂ ਵੀ ਕੋਈ ਧਾਰਮਿਕ ਅਨੁਸ਼ਠਾਨ ਹੁੰਦੇ ਸੀ, ਜਿਹੜੇ ਅੱਜ ਵੀ ਹੁੰਦੇ ਨੇ, ਉਹਦੇ 'ਚ ਵੀ ਜਿਹੜਾ ਤਿਲਕ ਲਾਇਆ ਜਾਂਦਾ ਜਾਂ ਕੁਝ ਵੀ ਕੀਤਾ ਜਾਂਦਾ, ਕਾਹਦਾ ਹੈ?
ਹਲਦੀ ਦਾ।
ਹਲਦੀ ਦਾ। ਸੋ ਬੜੇ ਸਾਰੇ ਕੰਮ ਅਸੀਂ ਹਲਦੀ ਨੂੰ ਇੱਕ ਪਵਿੱਤਰ ਔਸ਼ਧੀ ਮੰਨ ਕੇ ਸਦੀਆਂ ਤੋਂ ਚੱਲਦੇ ਆ ਰਹੇ ਨੇ। ਮੈਂ ਕਈ ਵਾਰੀ ਹੈਰਾਨ ਹੁੰਦਾ ਕਿ ਸਾਡੇ ਬਜ਼ੁਰਗ ਕਿੰਨੇ ਕੁ ਸਮਝਦਾਰ ਸੀਗੇ ਕਿ ਜਿਨ੍ਹਾਂ ਨੇ ਹਲਦੀ ਨੂੰ ਇੰਨਾ ਜ਼ਿਆਦਾ ਮਹੱਤਵ ਦਿੱਤਾ।
ਜੀ।
ਠੀਕ ਹੈ, ਉਹਨਾਂ ਕੀ ਕੁਝ ਖੋਜਿਆ ਹੋਵੇਗਾ, ਕਿਵੇਂ ਕਿਵੇਂ ਉਹਦੀਆਂ ਸਟਾਰਟਿੰਗ ਹੋਈ ਹੋਏਗੀ ਕਿ ਕਿਵੇਂ ਇਹ ਖਾਣੇ ਦਾ ਹਿੱਸਾ ਬਣਾਈ।
ਜੀ।
ਅੱਜ ਜਦੋਂ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਖਦੇ ਹਾਂ ਤੇ ਉਹਦੇ ਅਲੱਗ-ਅਲੱਗ ਫਾਇਦੇ ਵੇਖਦੇ ਹਾਂ, ਚਾਹੇ ਉਹ ਵੇਸਣ ਦੇ ਉਬਟਨ ਦੇ ਵਿੱਚ ਸਕਿਨ ਨੂੰ ਚੰਗਾ ਕਰਨ ਵਾਸਤੇ ਹੈ, ਚਾਹੇ ਉਹ ਖਾਣੇ 'ਚ ਵਰਤ ਕੇ ਕਈ ਤਰ੍ਹਾਂ ਦੀਆਂ ਰੋਗਾਂ ਤੋਂ ਬਚਣ ਵਾਸਤੇ ਹੈ, ਉਹਦੇ ਜਿਹੜੇ ਗੁਣ ਨੇ ਹੁਣ ਸਾਹਮਣੇ ਆ ਰਹੇ ਉਹਨਾਂ ਨੂੰ ਦੇਖੀਏ।
ਜੀ।
ਜਿਹੜੀ ਹਲਦੀ ਹੈ ਇਹਨੂੰ ਪੁਰਾਣਾ ਆਯੁਰਵੈਦ ਜਿਹੜਾ ਹੈ ਉਹ ਇਹਨੂੰ ਔਸ਼ਧੀ ਮੰਨਦਾ ਸੀ, ਕਿਉਂਕਿ ਪਹਿਲੀਆਂ ਖੋਜਾਂ ਜਿਹੜੀਆਂ ਸੀ ਉਹ ਤੇ ਆਯੁਰਵੈਦਿਕ ਹੀ ਸੀਗੀਆਂ ਹਿੰਦੁਸਤਾਨ ਦੇ ਵਿੱਚ, ਕਿਉਂਕਿ ਇਹ ਮਸਾਲਾ ਬੇਸਿਕਲੀ ਹਿੰਦੁਸਤਾਨ ਦਾ ਹੀ ਹੈ, ਇੱਥੇ ਹੀ ਜ਼ਿਆਦਾ ਵਰਤੀ ਜਾਂਦੀ ਸੀ।
ਜੀ। ਜੀ ਬਿਲਕੁਲ। ਜੀ।
ਹੌਲੀ ਹੌਲੀ ਇਹ ਵਿਦੇਸ਼ਾਂ 'ਚ ਗਈ ਹੈ। ਸੋ ਇਹਨੂੰ ਇੰਨਾ ਜ਼ਿਆਦਾ ਮਹੱਤਵ ਮਿਲਣ ਦੇ ਪਿੱਛੇ ਬਹੁਤ ਸਾਰੇ ਕਾਰਨ ਇਹਨਾਂ ਨੂੰ, ਇਹਦੇ ਗੁਣਾਂ ਨੂੰ ਲੈ ਕੇ ਸੀ, ਜਿਹਨਾਂ ਨੂੰ ਸਦੀਆਂ ਪਹਿਲਾਂ ਪਛਾਣ ਲਿਆ ਗਿਆ ਸੀ।
ਜੀ।
ਠੀਕ ਹੈ ਜੀ। ਸੋ ਉਹ ਗੁਣ ਜਿਹੜੇ ਨੇ ਹੁਣ ਹੌਲੀ ਹੌਲੀ ਸਾਇੰਟੀਫਿਕਲੀ ਵੀ ਪ੍ਰੂਫ ਹੋਣ ਡਏ ਨੇ, ਜਿਨ੍ਹਾਂ ਨੂੰ ਜਾਣਨਾ ਬੇਹੱਦ ਜ਼ਰੂਰੀ ਹੈ।
ਜੀ ਬਿਲਕੁਲ। ਸੋ ਸਰ ਜੀ, ਸਾਇੰਸ ਦੁਆਰਾ ਹਲਦੀ ਬਾਰੇ ਕੀ ਕੋਈ ਖੋਜਿਆ ਜਾ ਚੁੱਕਾ ਹੈ?
ਜੀ ਦੇਖੋ, ਜਿਹੜੀਆਂ ਅਲੱਗ-ਅਲੱਗ ਖੋਜਾਂ ਹੋਣ ਡਈਆਂ ਨੇ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ।
ਪਹਿਲਾਂ ਤੇ ਖਾਣੇ 'ਚ ਲੈ ਕੇ ਚੱਲਦੇ ਹਾਂ ਜੀ।
ਜੀ।
ਖਾਣੇ 'ਚ ਹੁਣ ਜਿਹੜੀਆਂ ਅਲੱਗ-ਅਲੱਗ ਖੋਜਾਂ ਹੋਣਦੀਆਂ, ਇੱਥੇ ਇੱਕ ਖਾਸ ਮਹੱਤਵਪੂਰਨ ਖੋਜ ਜਿਹੜੀ ਲੰਮੀ ਅਜੇ ਵੀ ਚੱਲ ਰਹੀ ਹੈ ਤੇ ਜਿਹਦੇ ਕਾਫੀ ਲੰਮੇ ਸਮੇਂ ਤੋਂ ਰਿਜ਼ਲਟ ਲਏ ਜਾ ਰਹੇ ਨੇ, ਉਹ ਦੁਨੀਆ ਦੀ ਇੱਕ ਬੜੀ ਮਸ਼ਹੂਰ ਯੂਨੀਵਰਸਿਟੀ ਹੈ, ਜੌਨ ਹੌਪਕਿੰਸ ਯੂਨੀਵਰਸਿਟੀ ਉਹਨੂੰ ਕਹਿੰਦੇ, ਨਿਊਟ੍ਰੀਸ਼ਨ ਦੇ ਉੱਤੇ ਬੜੀ ਇੱਕ ਮੰਨੀ ਪਰਮੰਨੀ ਯੂਨੀਵਰਸਿਟੀ ਹੈ, ਚੰਦ ਜਿਹੜੀਆਂ ਦੁਨੀਆ ਦੀਆਂ ਲੀਡਿੰਗ ਯੂਨੀਵਰਸਿਟੀਆਂ ਉਹਨਾਂ ਚੋਂ ਇੱਕ ਹੈ।
ਜੀ।
ਉੱਥੋਂ ਦੀ ਇੱਕ ਰਿਸਰਚ ਸਾਇੰਟਿਸਟ ਜਿਹੜੀ ਪੋਸ਼ਣ ਨਾਲ ਸੰਬੰਧਿਤ ਹੈਗੀ ਹੈ, ਡਾਕਟਰ ਮੈਰੀ ਈਵ ਬਰਾਊਨ ਉਹਨਾਂ ਨੇ ਇਹਦੇ ਉੱਤੇ ਕਾਫੀ ਲੰਮੀ ਰਿਸਰਚ ਕੀਤੀ ਹੈ।
ਜੀ,
ਉਹਦੇ 'ਚ ਜਿਹੜੀਆਂ ਇਹਦੇ ਗੁਣ ਸਾਹਮਣੇ ਆਏ ਨੇ, ਇਹ ਹਲਦੀ ਦੇ ਵਿੱਚ ਜਿਹੜਾ ਵੈਸੇ ਪੋਸ਼ਕ ਤੱਤ ਕੋਈ ਇੰਨੇ ਜ਼ਿਆਦਾ ਨਹੀਂ ਹੈ, ਪ੍ਰੋਟੀਨ ਬੜਾ ਥੋੜਾ ਆ, ਵਿਟਾਮਿਨ ਨਾਮਾਤਰ ਨੂੰ ਨੇ, ਮਿਨਰਲ ਜਿਹੜੇ ਨੇ ਉਹ ਹੈਗੇ ਨੇ ਲੇਕਿਨ ਥੋੜੀ ਥੋੜੀ ਮਾਤਰਾ 'ਚ ਹੀ ਨੇ, ਠੀਕ ਹੈ। ਇਹਦੇ 'ਚ ਆਇਰਨ ਹੈਗਾ, ਕੈਲਸ਼ੀਅਮ ਹੈਗਾ, ਮੈਗਨੀਸ਼ੀਅਮ ਹੈਗਾ, ਪੋਟਾਸ਼ੀਅਮ ਹੈਗਾ, ਜ਼ਿੰਕ ਹੈਗਾ, ਇਹ ਹੈਗੇ ਨੇ। ਲੇਕਿਨ ਮੇਨ ਚੀਜ਼ ਜਿਹੜੀ ਹਲਦੀ ਦੀ ਹੈ, ਜਿਹੜੀ ਉਹਨੂੰ ਖਾਸ ਬਣਾਉਂਦੀ ਹੈ, ਉਹ ਹੈਗਾ ਕੁਰਕੂਮਿਨ।
ਜੀ।
ਇੱਕ ਯੌਗਿਕ ਹੈ ਜਿਹੜਾ ਇਹਦੇ ਵਿੱਚ ਹਲਦੀ 'ਚ ਪਾਇਆ ਜਾਂਦਾ ਹੈ, ਜਿਹਦੇ ਕਿੰਨੇ ਹੀ ਗੁਣ ਨੇ। ਸਭ ਤੋਂ ਵੱਡਾ ਗੁਣ ਜਿਹੜਾ ਉਹ ਐਂਟੀ ਇਨਫਲੇਮੇਟਰੀ ਹੈ।
ਜੀ।
ਐਂਟੀ ਇਨਫਲੇਮੇਟਰੀ ਕੀ ਹੁੰਦਾ ਹੈ ਕਿ ਜਿਹੜਾ ਸਰੀਰ ਦੇ ਵਿੱਚ ਕਿਤੇ ਵੀ ਡੈਮੇਜ ਹੋ ਰਿਹਾ ਤਾਂ ਉਹਦੇ ਕਾਰਨ ਜਿਹੜੀ ਸੂਜਨ ਪੈਦਾ ਹੋ ਰਹੀ ਹੈ ਅੰਦਰ, ਕਿਉਂਕਿ ਜਿੱਥੇ ਵੀ ਕੋਈ ਜ਼ਖਮ ਹੋਏਗਾ ਤੁਸੀਂ ਦੇਖੋ ਉੱਥੇ ਇੱਕ ਸੂਜਨ ਆ ਜਾਏਗੀ ਆਸੇ-ਪਾਸੇ।
ਜੀ ਬਿਲਕੁਲ।
ਠੀਕ ਹੈ। ਉਹ ਜਿਹੜੀ ਉਹ ਸੂਜਨ ਨੂੰ ਅੰਦਰ, ਹੁਣ ਜਿਹੜੇ ਅੰਦਰ ਦੇ ਜ਼ਖਮ ਉਹ ਸਾਨੂੰ ਦਿਖਾਈ ਤੇ ਦਿੰਦੇ ਨਹੀਂ, ਸੋ ਉਹਨੂੰ ਉਹ ਕੁਰਕੁਮਿਨ ਜਿਹੜਾ ਹੈਗਾ ਇਹ ਸੂਜਨ ਨੂੰ ਰੋਕਦਾ ਹੈ।
ਜੀ।
ਤੇ ਉਹਨੂੰ ਜਦੋਂ ਸੂਜਨ ਨੂੰ ਰੋਕਦਾ ਤੇ ਕਈ ਬਿਮਾਰੀਆਂ ਸਾਡੀਆਂ ਜਿਹੜੀਆਂ ਨੇ ਉਹ ਫਿਰ ਉਹਦੇ ਨਾਲ ਠੀਕ ਹੁੰਦੀਆਂ ਨੇ। ਜਿਹੜੀ ਰਿਸਰਚ ਸਾਹਮਣੇ ਆ ਚੁੱਕੀ ਹੈ ਉਹਦੇ 'ਚ ਸਭ ਤੋਂ ਪਹਿਲਾ ਇਫੈਕਟ ਜਿਹੜਾ ਸਾਹਮਣੇ ਆਉਂਦਾ ਉਹ ਹੈ ਦਿਲ ਨਾਲ ਸੰਬੰਧਿਤ ਬਿਮਾਰੀਆਂ।
ਜੀ।
ਕਿ ਹਲਦੀ ਲੈਣ ਨਾਲ ਜਿਨ੍ਹਾਂ ਲੋਕਾਂ ਨੂੰ ਹਲਦੀ ਦਿੱਤੀ ਗਈ ਤੇ ਉਹਨਾਂ ਦੇ ਵਿੱਚ ਕੀ ਪਾਇਆ ਗਿਆ ਕਿ ਦਿਲ ਦੀ ਬਿਮਾਰੀ ਜਿਹੜੀ ਹੈ ਉਹ ਉਹਦੇ 'ਚ ਪੈਂਹਠ ਪਰਸੈਂਟ ਤੱਕ ਉਹ ਘਟੀ।
ਜੀ।
ਉਹਨਾਂ ਦੇ ਜਿਹੜਾ ਐਲ ਡੀ ਐਲ ਖਰਾਬ ਕੋਲੇਸਟ੍ਰੋਲ ਹੁੰਦਾ ਉਹ ਘਟਿਆ, ਠੀਕ ਹੈ, ਟ੍ਰਾਈਗਲਿਸਰਾਈਡ ਉਹਨਾਂ ਦਾ ਘਟਿਆ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨੇ ਹਾਰਟ ਦੀਆਂ ਪ੍ਰੋਬਲਮਸ ਨੂੰ ਕੰਟਰੋਲ ਕਰਨ ਦੇ ਵਿੱਚ ਮਦਦ ਕੀਤੀ। ਇੱਕ ਹੋਰ ਇਹਦੇ ਵਿੱਚੋਂ ਇੱਕ ਚੀਜ਼ ਜਿਹੜੀ ਮਿਲਦੀ ਹੈ ਜਿਹੜੀ ਸਾਡੇ ਸਰੀਰ 'ਚ ਜਾ ਕੇ ਇੱਕ ਖਾਸ ਤਰ੍ਹਾਂ ਦਾ ਤੱਤ ਜਿਹੜਾ ਬਣਦਾ ਆ, ਜਿਹਨੂੰ ਯੰਗ ਰਹਿਣ ਵਾਸਤੇ ਇੱਕ ਬੜਾ ਮਹੱਤਵਪੂਰਨ ਮੰਨਿਆ ਜਾਂਦਾ ਹੈ।
ਜੀ।
ਇਹਦੇ ਵਿੱਚ ਨਾਈਟ੍ਰੇਟਸ ਵੀ ਨਾਲ ਮਿਲਦੇ ਨੇ, ਲੇਕਿਨ ਉਹ ਕੱਚੀ ਹਲਦੀ ਦੇ ਵਿੱਚੋਂ।
ਜੀ।
ਨਾਈਟ੍ਰੇਟਸ ਜਿਹੜੇ ਨੇ ਉਹ ਜਦੋਂ ਅਸੀਂ ਸਾਡੇ ਸਰੀਰ 'ਚ ਜਾਂਦੇ ਨੇ ਤੇ ਅੱਗੇ ਜਾ ਕੇ ਇਹ ਫਿਰ ਨਾਈਟ੍ਰਿਕ ਆਕਸਾਈਡ ਬਣਾਉਣ ਦੇ ਵਿੱਚ ਮਦਦ ਕਰਦੇ ਨੇ। ਤੇ ਇਹ ਇਹਦੇ ਇਹਦਾ ਫਾਇਦਾ ਕੀ ਹੈ ਕਿ ਚਾਹੇ ਉਹ ਅੰਦਰ ਖੂਨ ਦੀਆਂ ਨਾੜੀਆਂ ਨੇ ਉਹਨਾਂ ਦੀ ਇਲਾਸਟਿਸਿਟੀ ਹੈ, ਕਿਉਂਕਿ ਨਾੜੀਆਂ ਤੁਸੀਂ ਦੇਖੋ ਜਦੋਂ ਵੀ ਦਿਲ ਧੜਕਦਾ ਤਾਂ ਨਾੜੀਆਂ ਧੜਕਦੀਆਂ ਨੇ।
ਜੀ।
ਧੜਕਣ ਦਾ ਮਤਲਬ ਹੈਗਾ ਕਿ ਉਹ ਸੱਤਰ ਅੱਸੀ ਪਰਸੈਂਟ ਜ਼ਿਆਦਾ ਖੁੱਲ੍ਹਦੀਆਂ ਨੇ, ਫਿਰ ਸੁੰਗੜਦੀਆਂ, ਖੁੱਲ੍ਹਦੀਆਂ, ਸੁੰਗੜਦੀਆਂ, ਇਹ ਤਾਂ ਹੀ ਸਾਨੂੰ ਉਹਦੀ ਧੜਕਣ ਜਿਹੜੀ ਹੈ ਮਹਿਸੂਸ ਹੁੰਦੀ ਹੈ।
ਜੀ।
ਪੁਰਾਣੇ ਵੈਦ ਜਿਹੜੇ ਸੀਗੇ ਉਹ ਕਿਵੇਂ ਰੋਗ ਦਾ ਪਤਾ ਲਾਉਂਦੇ ਸੀ?
ਨਾੜੀ ਫੜ ਕੇ ਨਬਜ਼ ਹਾਂਜੀ, ਉਹ ਧੜਕਣ ਜਿਹੜੀ ਸੀ ਉਹਨੂੰ ਪਹਿਚਾਣ ਕੇ ਹੀ ਸਾਰਾ ਪਤਾ ਲਾਉਂਦੇ ਸੀ।
ਜੀ।
ਤੇ ਉਹ ਜਿਹੜੀ ਧੜਕਣ ਹੈ, ਉਹ ਨਾੜੀ ਕਿੰਨੀ ਫੈਲ ਪਾ ਰਹੀ ਹੈ ਤੇ ਕਿੰਨੀ ਸੁੰਗੜ ਪਾ ਰਹੀ ਹੈ ਵਾਪਸ, ਇਹ ਉਹਦੇ ਤੇ ਹੀ ਹੈ। ਤੇ ਇਹ ਹੁੰਦਾ ਜਿੰਨੇ ਤੁਹਾਡੇ ਸਰੀਰ 'ਚ ਨਾਈਟ੍ਰਿਕ ਆਕਸਾਈਡ ਜ਼ਿਆਦਾ ਬਣਨਗੇ, ਉਨੀ ਇਲਾਸਟਿਸਿਟੀ ਜ਼ਿਆਦਾ ਰਹੇਗੀ, ਉਨੀ ਤੁਹਾਡੀ ਸਕਿਨ ਦੇ ਉੱਤੇ ਝੁਰੀਆਂ ਘੱਟ ਆਉਣਗੀਆਂ, ਉਹ ਕਿਉਂਕਿ ਉਹਦੀ ਵੀ ਇਲਾਸਟਿਸਿਟੀ ਹੈ।
ਜੀ।
ਹਾਂਜੀ, ਸੋ ਇਹ ਜਿਹੜੀ ਨਾਈਟ੍ਰਿਕ ਆਕਸਾਈਡ ਬਣਾਉਣ ਦੀ ਕਪੈਸਿਟੀ ਸੀ, ਉਹਨੇ ਦੇਖਿਆ ਕਿ ਨਾੜੀਆਂ ਨੂੰ ਵੀ ਰਿਲੈਕਸ ਕੀਤਾ ਤੇ ਜਿਹਦੇ ਕਰਕੇ ਜਿਹੜਾ ਇਹ ਦਿਲ ਦੀਆਂ ਬਿਮਾਰੀਆਂ ਸੀ, ਉਹਨਾਂ ਹਾਈ ਬੀਪੀ ਜਿਹੜਾ ਸੀ ਉੱਤੇ ਵੀ ਕੰਟਰੋਲ ਕੀਤਾ। ਫਿਰ ਅਗਲੀ ਜਿਹੜੀ ਇੱਥੇ ਹੋਈ ਕਿ ਸ਼ੂਗਰ ਵਾਸਤੇ ਵੀ ਇਹ ਇਹਨੂੰ ਚੰਗਾ ਮੰਨਿਆ ਗਿਆ ਕਿਉਂਕਿ ਸਾਡੇ ਜਿਹੜੇ ਅਲੱਗ-ਅਲੱਗ ਅੰਗਾਂ ਦੇ ਜਦੋਂ ਸੈੱਲ ਸਿਹਤਮੰਦ ਹੋਣਗੇ ਤੇ ਉਹ ਆਪਣਾ ਕੰਮ ਸਹੀ ਢੰਗ ਨਾਲ ਨਿਭਾਉਣਗੇ।
ਜੀ, ਜੀ ਬਿਲਕੁਲ।
ਜਿਹੜਾ ਸ਼ੂਗਰ ਦਾ ਸੰਬੰਧ ਜਿਹੜਾ ਉਹ ਸਾਡੇ ਬਾਡੀ ਦਾ ਇੱਕ ਅੰਗ ਹੈ ਪੈਂਕਰੀਅਸ, ਇਹ ਉਹਨੂੰ ਸਹੀ ਰੱਖਣ ਦੇ ਵਿੱਚ ਮਦਦ ਕਰਦੀ ਹੈ, ਜਿਹਦੇ ਕਰਕੇ ਹੁੰਦਾ ਇਹ ਹੈ ਕਿ ਇਨਸੂਲਿਨ ਜਿਹੜੀ ਬਣਾਉਣੀ ਹੈ ਇਸ ਅੰਗ ਨੇ, ਉਹ ਪ੍ਰੋਪਰਲੀ ਬਣਾਉਂਦਾ ਹੈ ਤੇ ਜਿਹਦੇ ਕਰਕੇ ਸ਼ੂਗਰ ਦੇ ਉੱਤੇ ਵੀ ਇਹਦਾ ਇੱਕ ਵਧੀਆ ਅਸਰ ਦੇਖਿਆ ਗਿਆ, ਇਹਨੂੰ ਕੰਟਰੋਲ 'ਚ ਰੱਖਣ ਦੇ ਵਿੱਚ ਦੇਖਿਆ ਗਿਆ।
ਜੀ। ਜੀ।
ਅਗਲਾ ਜਿਹੜਾ ਫਾਇਦਾ ਉਹ ਹੱਡੀਆਂ ਤੇ ਜੋੜਾਂ ਨਾਲ ਸੰਬੰਧਿਤ ਹੈ। ਗਠੀਏ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਜਾਂ ਜੋੜਾਂ ਦੇ ਵਿੱਚ ਜਿਹੜੀ ਸਟਿਫਨੈਸ ਆ ਜਾਂਦੀ ਹੈ, ਸਵੇਰੇ ਸਵੇਰੇ ਬਜ਼ੁਰਗ ਉੱਠਦੇ ਨੇ ਤੇ ਜੋੜ ਆਕੜੇ ਹੁੰਦੇ ਨੇ, ਜਾਂ ਗਠੀਆ ਕਹਿੰਦੇ ਜਿਹਨਾਂ ਨੂੰ, ਇਹਨਾਂ ਸਾਰੀਆਂ ਬਿਮਾਰੀਆਂ ਨੂੰ ਵੀ ਰੋਕਣ ਦੇ ਵਿੱਚ ਮਦਦਗਾਰ ਇਹ ਸਾਬਤ ਹੋਈ।
ਜੀ।
ਇਸ ਇਹਨਾਂ ਰਿਸਰਚ ਦੇ ਦੌਰਾਨ ਜਿਹੜੇ ਮਰੀਜ਼ਾਂ ਨੂੰ ਇਹ ਦਿੱਤਾ ਗਿਆ, ਉਹਨਾਂ ਦੀ ਜਿਹੜੀ ਦਰਦ ਵੀ ਘਟਿਆ ਤੇ ਨਾਲ ਉਹਨਾਂ ਦੀ ਜਿਹੜੀ ਸਟਿਫਨੈਸ ਜਿਹੜੀ ਉਹ ਵੀ ਘਟੀ।
ਜੀ।
ਹੋਰ ਅੱਗੇ ਜਿਹੜੀ ਰਿਸਰਚ ਚੱਲਦੀ ਗਈ ਤੇ ਇਹਨੂੰ ਕੈਂਸਰ ਸੈੱਲ ਜਿਹੜੇ ਨੇ ਉਹਨੂੰ ਰੋਕਣ ਵਾਸਤੇ ਵੀ ਮਦਦਗਾਰ ਪਾਇਆ ਗਿਆ ਕਿ ਕੈਂਸਰ ਦੇ ਮਰੀਜ਼ਾਂ ਨੂੰ ਜਦੋਂ ਹਲਦੀ ਇੱਕ ਸਹੀ ਤਰੀਕੇ ਨਾਲ ਦਿੱਤੀ ਗਈ ਤੇ ਉਹ ਉਹਨਾਂ ਦੇ ਵਿੱਚ ਜਿਹੜੀ ਕੈਂਸਰ ਸੈੱਲ ਦੀ ਡਿਵੈਲਪਮੈਂਟ ਹੈ, ਉਹ ਉਹਨਾਂ ਦੇਖਿਆ ਕਿ ਜਿਹੜੀ ਕੈਂਸਰ ਸੈੱਲ ਦੀ ਗਰੋਥ ਹੈ ਜਾਂ ਕੈਂਸਰ ਸੈੱਲ ਨਵੇਂ ਬਣਦੀ ਜਿਹੜੀ ਹੈਗੀ ਆ, ਉਸ ਪ੍ਰਕਿਰਿਆ ਨੂੰ ਰੋਕਣ ਦੇ ਵਿੱਚ ਇਹ ਕਾਮਯਾਬ ਹੋਈ।
ਜੀ।
ਸੋ ਇਹ ਉੱਥੇ ਵੀ ਫਾਇਦੇ ਮਿਲ ਰਹੇ ਨੇ।
ਜੀ।
ਸੋ ਇਸ ਤਰ੍ਹਾਂ ਕਰਕੇ ਜਿਹੜੀਆਂ ਅਲੱਗ-ਅਲੱਗ ਖੋਜਾਂ ਜਿੰਨੀਆਂ ਵੀ ਹੋ ਰਹੀਆਂ ਨੇ ਇਹਦੇ ਉੱਤੇ, ਉਹ ਸਾਰੇ ਫਾਇਦੇ ਸਾਹਮਣੇ ਆ ਰਹੇ ਨੇ। ਇੱਕ ਹੋਰ ਵੱਡਾ ਫਾਇਦਾ ਜਿਹੜਾ ਇਸ ਤੋਂ ਮਿਲਿਆ, ਉਹ ਹੈਗਾ ਦਿਮਾਗ ਨਾਲ ਸੰਬੰਧਿਤ ਬਿਮਾਰੀਆਂ।
ਜੀ।
ਜਦੋਂ ਡਿਪਰੈਸ਼ਨ ਦੇ ਮਰੀਜ਼ਾਂ ਨੂੰ ਇਹ ਹਲਦੀ ਦਿੱਤੀ ਗਈ ਤੇ ਦੇਖਿਆ ਇਹ ਗਿਆ ਕਿ ਉਹਨਾਂ ਦੇ ਵਿੱਚ ਸੈਰੋਟੋਨਿਨ ਤੇ ਡੋਪਾਮਿਨ ਇਹ ਦੋਨੋਂ ਹੀ ਜਿਹੜੇ ਹੈਗੇ ਨੇ ਹਾਰਮੋਨਸ, ਇਹ ਵਧੇ, ਜਿਹਦੇ ਕਰਕੇ ਉਹਨਾਂ 'ਚ ਖੁਸ਼ੀ ਦਾ ਅਹਿਸਾਸ ਜਿਹੜਾ ਉਹ ਵਧਣਾ ਸ਼ੁਰੂ ਹੋਇਆ ਤੇ ਉਹ ਡਿਪਰੈਸ਼ਨ ਉਹਨਾਂ ਦਾ ਜਿਹੜਾ ਸੀ ਉਹ ਘਟਿਆ। ਸੋ ਉਹਦੇ ਨਾਲ ਵੀ ਇਹਦਾ ਇੱਕ ਦਿਮਾਗੀ ਤੌਰ ਤੇ ਵੀ ਸਾਨੂੰ ਦਰੁਸਤ ਰੱਖਣ ਵਾਸਤੇ ਉਹ ਵੀ ਇੱਕ ਫਾਇਦਾ ਸਾਹਮਣੇ ਆ ਰਿਹਾ ਸੋ ਜਿਹੜੀਆਂ ਅੱਗੇ ਜਿਹੜੀ ਹੋਰ ਫਾਇਦੇ ਨੇ ਇਹਦੇ, ਉਹ ਸਾਹਮਣੇ ਆ ਰਹੇ ਨੇ ਸਕਿਨ ਕੇਅਰ ਦੇ ਉੱਤੇ।
ਜੀ। ਜੀ।
ਸਾਡੇ ਪਹਿਲਾਂ ਵੀ ਸਕਿਨ ਕੇਅਰ ਦੇ ਤੌਰ ਤੇ ਇਹਨੂੰ ਵਰਤਿਆ ਜਾਂਦਾ ਕਿ ਉਦੋਂ ਤੇ ਸੀਗਾ ਕਿ ਜਿੱਦਣ ਵਿਆਹ ਆਇਆ ਤੇ ਉਦਣ ਵੇਸਣ ਦਾ ਉਬਟਨ ਜਿਹੜਾ ਉਹ, ਹਾਂਜੀ, ਵਿਆਹ ਵਾਲੇ ਮੁੰਡੇ ਨੂੰ ਵੀ ਤੇ ਕੁੜੀ ਨੂੰ ਵੀ ਮਲ ਕੇ ਰਗੜੇ ਨਵਾਇਆ ਜਾਂਦਾ ਸੀ ਕਿ ਉਹਨਾਂ ਦੀ ਸਕਿਨ ਜਿਹੜੀ ਉਹ ਗਲੋ ਕਰਦੀ ਹੈ, ਚਮਕਦਾਰ ਹੋ ਜਾਂਦੀ ਹੈ।
ਜੀ।
ਉਸ ਦਿਨ ਵਰਤਿਆ ਜਾਂਦਾ ਸੀਗਾ। ਲੇਕਿਨ ਹੁਣ ਇਹਨੂੰ ਦੇਖਿਆ ਗਿਆ ਕਿ ਸਕਿਨ ਵਾਸਤੇ ਵੀ ਇਹ ਬਹੁਤ ਵਧੀਆ ਹੈ। ਇਹ ਸਾਡੀ ਬਾਹਰੀ ਸਕਿਨ ਦਾ ਜਿਹੜਾ ਕੋਲੇਜਨ ਹੈਗਾ, ਉਹਨੂੰ ਸਹੀ ਤੰਦਰੁਸਤ ਰੱਖਣ 'ਚ ਮਦਦ ਕਰਦੀ ਹੈ, ਉਹਦੀ ਇਲਾਸਟਿਸਿਟੀ ਨੂੰ ਮੇਨਟੇਨ ਕਰਨ 'ਚ ਕੰਮ ਆਉਂਦੀ ਹੈ। ਇਸੇ ਕਰਕੇ ਬਹੁਤ ਸਾਰੇ ਜਿਹੜੇ ਬਿਊਟੀ ਦੇ ਪ੍ਰੋਡਕਟਸ ਨੇ, ਉਹਨਾਂ ਦੇ ਵਿੱਚ ਇਹਨੂੰ ਵਰਤਿਆ ਜਾਂਦਾ ਆ। ਸੋ ਇੰਨੇ ਸਾਰੇ ਫਾਇਦੇ ਜਿਹੜੇ ਨੇ ਉਹ ਹਲਦੀ ਦੇ ਸਾਹਮਣੇ ਆ ਰਹੇ ਨੇ ਹੁਣ ਰਿਸਰਚ ਦੇ ਵਿੱਚ।
ਜੀ।
ਤੇ ਮੈਂ ਹੈਰਾਨ ਹੁੰਦਾ ਆ ਕਿ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਕਿਵੇਂ ਚੁਣ ਚੁਣ ਕੇ ਖਾਣੇ ਦੇ ਵਿੱਚ ਇਹ ਵਧੀਆ ਵਧੀਆ ਚੀਜ਼ਾਂ ਰੱਖੀਆਂ ਜਿਹੜੀਆਂ ਸਾਨੂੰ ਬਿਮਾਰੀਆਂ ਤੋਂ ਵਧੀਆ ਤਰੀਕੇ ਨਾਲ ਬਚਾ ਕੇ ਸੁਰੱਖਿਅਤ ਰੱਖਦੀਆਂ ਸੀਗੀਆਂ। ਹਾਂਜੀ
ਜੀ ਬਿਲਕੁਲ। ਸੋ ਸਰ ਜੀ, ਹਲਦੀ ਤੇ ਅੱਜ ਵੀ ਘਰਾਂ ਵਿੱਚ ਵਰਤੀ ਜਾਂਦੀ ਹੈ ਤੇ ਜਿਹੜੀਆਂ ਤੁਸੀਂ ਬਿਮਾਰੀਆਂ ਦੱਸੀਆਂ ਉਹ ਵੀ ਘਰੋਂ ਘਰੀ ਵੱਧ ਰਹੀਆਂ ਨੇ।
ਜੀ।
ਅਕਸਰ ਕਮੀ ਕਿੱਥੇ ਰਹਿ ਰਹੀ ਹੈ?
ਜੀ ਬਿਲਕੁਲ ਜੀ, ਜਿਹੜੀਆਂ ਸਾਡੀਆਂ ਕਮੀਆਂ ਨੇ ਨਾ, ਅਸੀਂ ਸਮੇਂ ਦੇ ਨਾਲ ਨਾਲ ਜਿਉਂ-ਜਿਉਂ ਐਡਵਾਂਸ ਹੋਏ ਆ ਤੇ ਅਸੀਂ ਜਿਹੜੀਆਂ ਟ੍ਰੈਡੀਸ਼ਨਲ ਚੀਜ਼ਾਂ ਨੇ ਆਪਣੀਆਂ, ਉਹਨਾਂ ਨੂੰ ਬਦਲਦੇ ਗਏ ਆ।
ਜੀ।
ਤੁਸੀਂ ਸੋਚ ਕੇ ਦੇਖੋ, ਜਦੋਂ ਹਲਦੀ ਦੇ ਉੱਤੇ ਸ਼ੁਰੂ ਦੀਆਂ ਕਿਤੇ ਖੋਜਾਂ ਜਿਹੜੀਆਂ ਆਯੁਰਵੈਦਾ ਦੇ ਵਿੱਚ ਵੀ ਹੋਈਆਂ ਹੋਣਗੀਆਂ, ਜਦੋਂ ਇਹਨੂੰ ਖਾਣੇ 'ਚ ਸ਼ਾਮਲ ਕੀਤਾ ਗਿਆ ਹੋਵੇਗਾ, ਤੇ ਉਦੋਂ ਹਲਦੀ ਕਿਸ ਰੂਪ ਦੇ ਵਿੱਚ ਸਾਡੇ ਕੋਲ ਹੋਏਗੀ? ਜਿਹੜਾ ਮੌਜੂਦਾ ਰੂਪ ਅੱਜ ਅਸੀਂ ਘਰਾਂ 'ਚ ਵਰਤਦੇ ਹਾਂ ਉਹ ਤੇ ਜਿਹੜਾ ਓਰੀਜਨਲ ਰੂਪ ਹੈ, ਉਹ ਦੋਨਾਂ ਦੋਨੋਂ ਇੱਕ ਨੇ?
ਨਹੀਂ, ਫਰਕ ਹੈ।
ਅਸੀਂ ਤੇ ਹਲਦੀ ਦਾ ਪਾਊਡਰ ਵਰਤਦੇ ਹਾਂ,
ਜੀ।
ਜਿਹਨੂੰ ਪਤਾ ਨਹੀਂ ਕਿੰਨੀ ਕੁ ਪ੍ਰੋਸੈਸਿੰਗ ਕੀਤੀ ਗਈ ਹੈ ਤੇ ਉਸ ਪ੍ਰੋਸੈਸਿੰਗ ਦੇ ਵਿੱਚ ਉਹਦਾ ਕੀ ਬਚਿਆ ਤੇ ਕੀ ਨਹੀਂ ਬਚਿਆ, ਇਹਦੇ ਬਾਰੇ ਸਾਨੂੰ ਅਸੀਂ ਕਦੇ ਵੀ ਉਹਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ।
ਜੀ।
ਕੁਦਰਤ ਨੇ ਜਿਹੜੀ ਅਸਲ ਓਰੀਜਨਲ ਹਲਦੀ ਦਿੱਤੀ ਸੀ, ਜਿਹੜਾ ਮੇਰੀਆਂ ਵੀ ਜਿੰਨਾ ਐਕਸਪੀਰੀਅੰਸ ਰਿਹਾ ਜਾਂ ਜਿੰਨਾ ਵੀ ਅਸੀਂ ਮੈਂ ਡਾਈਟ ਬਾਰੇ ਗੱਲ ਕਰਨਾ, ਮੈਂ ਹਮੇਸ਼ਾ ਲਾਈਵ ਡਾਈਟ ਦੀ ਗੱਲ ਕਰਦਾ।
ਜੀ।
ਲਾਈਵ ਡਾਈਟ ਕੀ ਕਿ ਜਿਸ ਚੀਜ਼ ਨੂੰ ਕੁਦਰਤ ਨੇ ਜਿਸ ਤਰ੍ਹਾਂ ਸਾਨੂੰ ਦਿੱਤਾ ਉਸ ਤਰ੍ਹਾਂ ਉਹਨੂੰ ਵਰਤੀਏ। ਤੇ ਕੁਦਰਤ ਨੇ ਸਾਨੂੰ ਹਲਦੀ ਦਿੱਤੀ ਸੀ ਕੱਚੀ ਇੱਕ ਜੜ ਦੇ ਰੂਪ ਦੇ ਵਿੱਚ, ਠੀਕ ਹੈ, ਜਿਵੇਂ ਅਸੀਂ ਅਦਰਕ ਵਰਤਨੇ ਆ, ਲਸਣ ਵਰਤਨੇ ਆ, ਇਸੇ ਤਰ੍ਹਾਂ ਹੀ ਹਲਦੀ ਜਿਹੜੀ ਸੀ ਉਹ ਸਾਨੂੰ ਜੜ ਦੇ ਰੂਪ 'ਚ ਦਿੱਤੀ ਸੀ।
ਜੀ।
ਲੇਕਿਨ ਅਸੀਂ ਉਹਨੂੰ ਜਦੋਂ ਪ੍ਰੋਸੈਸ ਕਰਕੇ ਅੱਜ ਦਾ ਰੂਪ ਦੇ ਲਿਆ, ਬਣਿਆ ਬਣਾਇਆ ਮਾਰਕੀਟ ਚੋਂ ਪਾਊਡਰ ਹਲਦੀ ਦਾ ਖਰੀਦ ਕੇ ਹਰ ਘਰ ਦੇ ਵਿੱਚ ਇਹੋ ਹੀ ਆ ਰਿਹਾ।
ਜੀ ਬਿਲਕੁਲ।
ਉਹ ਜਿਹੜਾ ਹਲਦੀ ਦਾ ਪਾਊਡਰ ਜਦੋਂ ਬਣਦਾ ਆ, ਉਹਦੇ ਵਿੱਚ ਅਸੀਂ ਉਹਦੇ ਸਾਰੇ ਗੁਣਾਂ ਨੂੰ ਹੀ ਲਗਭਗ ਖਤਮ ਕਰ ਲੈਂਦੇ ਹਾਂ ਜਿਹੜੇ ਵੀ ਸੀਗੇ। ਸੋ ਅਸੀਂ ਅੱਜ ਦਾ ਜਿਹੜਾ ਉਹ ਹਲਦੀ ਐਡਾ ਸ਼ਾਨਦਾਰ ਕੁਦਰਤ ਨੇ ਦਿੱਤਾ ਸਾਨੂੰ ਤੋਹਫਾ, ਉਹਨੂੰ ਸਿਰਫ ਇੱਕ ਸਬਜ਼ੀ ਨੂੰ ਰੰਗ ਦੇਣ ਵਾਲਾ ਇੱਕ ਕਹਿ ਲਈਏ ਕਿ ਇੱਕ ਤੇ ਮਸਾਲਾ ਬਣਾ ਲਿਆ ਉਹਨੂੰ ਅਸੀਂ, ਠੀਕ ਹੈ, ਜਿਹੜੀ ਹਲਦੀ 'ਚ ਸਿਰਫ ਰੰਗ ਜਿਹੜਾ ਉਹ ਦੇ ਲਈਏ ਉਹਨੂੰ ਸਬਜ਼ੀ ਨੂੰ ਅਸੀਂ।
ਮਸਾਲਾ ਬਣਾ ਛੱਡਿਆ। ਜੀ।
ਉਹ ਸਾਡਾ ਬਿਲਕੁਲ ਤਰੀਕਾ ਗਲਤ ਹੋ ਚੁੱਕਿਆ। ਅੱਜ ਸਾਇੰਟੀਫਿਕਲੀ ਵੀ ਪ੍ਰੂਫ ਹੋਇਆ ਕਿ ਜਿਹੜਾ ਪਾਊਡਰ ਦੇ ਰੂਪ ਦੇ ਵਿੱਚ ਹੈ ਜਾਂ ਅਸੀਂ ਪ੍ਰੋਸੈਸ ਕੀਤੀ ਹਲਦੀ ਕਿਸੇ ਰੂਪ 'ਚ ਵੀ ਵਰਤੀਏ, ਅੱਜ ਕੱਲ੍ਹ ਹਲਦੀ ਦੇ ਕੈਪਸੂਲ ਵੀ ਮਿਲ ਰਹੇ ਨੇ, ਯਾਨੀ ਕਿ ਸਪਲੀਮੈਂਟ ਦੇ ਤੌਰ ਤੇ ਵੀ ਮਿਲ ਰਹੀ ਹੈ, ਉਹਨਾਂ ਦੇ ਵਿੱਚ ਵੀ ਇਹੀ ਚੀਜ਼ ਪਾਈ ਗਈ ਕਿ ਜਦੋਂ ਪ੍ਰੋਸੈਸ ਕੀਤੀ ਗਈ ਹਲਦੀ ਹੈ ਇਸ ਤਰ੍ਹਾਂ, ਤੇ ਉਹਦਾ ਇਫੈਕਟ ਸਾਡੇ ਸਰੀਰ ਦੇ ਉੱਤੇ ਨਾਮ ਮਾਤਰ ਨੂੰ ਹੁੰਦਾ ਹੈ।
ਜੀ। ਜੀ।
ਇਸ ਰੂਪ ਦੇ ਵਿੱਚ ਜਿਹੜੀ ਹਲਦੀ ਜਿਵੇਂ ਅਸੀਂ ਵਰਤਣ ਦੇ ਹਾਂ ਸਬਜ਼ੀਆਂ ਦੇ ਵਿੱਚ ਪਾਊਡਰ ਫਾਰਮ ਦੇ ਵਿੱਚ ਜਾਂ ਇਸ ਤਰ੍ਹਾਂ ਕੈਪਸੂਲਾਂ ਦੇ ਵਿੱਚ ਸਪਲੀਮੈਂਟ ਦੇ ਤੌਰ ਤੇ, ਉਹਦਾ ਇਫੈਕਟ ਜ਼ੀਰੋ ਪੁਆਇੰਟ ਦੋ ਪਰਸੈਂਟ ਪਾਇਆ ਗਿਆ ਮਾਤਰ।
ਜੀ ਜੀ।
ਤੇ ਉਹ ਖਾਧੀ ਜਾਂ ਨਾ ਖਾਧੀ, ਉਹਦਾ ਕੀ ਫਾਇਦਾ?
ਇੱਕ ਬਰਾਬਰ ਹੈ।
ਇੱਕ ਬਰਾਬਰ ਹੋ ਗਈ, ਤੇ ਕਿਵੇਂ ਤੁਹਾਨੂੰ ਪ੍ਰੋਟੈਕਟ ਕਰ ਦੇਗੀ? ਜਦ ਕਿ ਉਸੇ ਹਲਦੀ ਨੂੰ ਜੇ ਅਸੀਂ ਕੱਚਿਆਂ ਹੀ ਖਾਈਏ
ਜੀ।
ਤੇ ਇਹਦਾ ਇਫੈਕਟ ਜਿਹੜਾ ਇਹ ਅੱਠ ਪਰਸੈਂਟ ਹੋ ਜਾਂਦਾ ਹੈ।
ਜੀ।
ਸੋ ਅੱਠ ਪਰਸੈਂਟ ਤੇ ਜ਼ੀਰੋ ਪੁਆਇੰਟ ਦੋ ਪਰਸੈਂਟ ਦੇ ਵਿੱਚ ਬੜਾ ਫਰਕ ਹੈ।
ਬਹੁਤ ਜ਼ਿਆਦਾ ਫਰਕ।
ਹਾਂਜੀ, ਹੁਣ ਅੱਠ ਪਰਸੈਂਟ ਵੀ ਫਾਇਦਾ, ਇਹ ਵੀ ਇੰਨਾ ਸਫੀਸ਼ੀਐਂਟ ਨਹੀਂ ਹੈਗਾ। ਹਾਂਜੀ, ਤੁਸੀਂ ਦੇਖੋ ਇੱਕ ਉਹਦੀ ਲਿਮਟ ਮਾਤਰਾ ਆ। ਸ਼ੁਰੂ ਤੋਂ ਹੀ ਸਾਡੇ ਬਜ਼ੁਰਗ ਇੰਨੇ ਸਮਝਦਾਰ ਰਹੇ ਕਿ ਇੱਕ ਲਿਮਟ ਦੇ ਵਿੱਚ ਹੀ ਉਹਨੂੰ ਵਰਤਿਆ ਜਾਂਦਾ ਹੈ। ਹਲਦੀ ਦੇ ਵਿੱਚ ਜਿਹੜੀ ਹੈ ਉਹ ਖਾਣੇ ਦੇ ਵਿੱਚ ਬਹੁਤ ਥੋੜ੍ਹੀ ਮਾਤਰਾ ਹੀ ਉਹਨੂੰ ਪਾਈ ਜਾਂਦੀ ਹੈ।
ਜੀ।
ਸਾਇੰਟੀਫਿਕਲੀ ਵੀ ਇਹੀ ਪ੍ਰੂਵ ਹੋਇਆ ਕਿ ਇਹਦੀ ਵੱਧ ਤੋਂ ਵੱਧ ਜਿਹੜੀ ਮਾਤਰਾ ਹੈ ਪਰ ਪਰਸਨ, ਇੱਕ ਅਡਲਟ ਬੰਦੇ ਨੂੰ ਅੱਠ ਗ੍ਰਾਮ ਤੱਕ ਹੈ।
ਜੀ।
ਉਹਨੂੰ ਅੱਠ ਗ੍ਰਾਮ ਹਲਦੀ ਨੂੰ ਬੰਦਾ ਖਾ ਲੇ ਤੇ ਡਾਈਜੈਸਟ ਕਰ ਸਕਦਾ। ਇਸ ਤੋਂ ਜ਼ਿਆਦਾ ਹੋਏ ਤੇ ਫਿਰ ਉਹ ਕਈ ਨੁਕਸਾਨ ਵੀ ਕਰ ਸਕਦੀ ਹੈ।
ਜੀ।
ਇਸ ਕਰਕੇ ਲਿਮਿਟ ਮਾਤਰਾ ਸੀ, ਲੇਕਿਨ ਜਿਹੜਾ ਸਾਡਾ ਇਸ ਤਰ੍ਹਾਂ ਪਾਊਡਰ ਬਣਾ ਕੇ ਖਾਣ ਦਾ ਜਿਹੜਾ ਸੀ, ਉਹਦੇ ਨਾਲ ਉਹਦੇ ਸਾਰੇ ਗੁਣ ਨਸ਼ਟ ਹੋ ਗਏ। ਇਸ ਕਰਕੇ ਕੋਈ ਵੀ ਰੋਕਥਾਮ ਉਹ ਨਹੀਂ ਕਰ ਪਾ ਰਹੇ।
ਜੀ।
ਹੁਣ ਜਿਹੜੀ ਸਾਇੰਸ ਦੇ ਵਿੱਚ ਵੀ ਜਿਹੜੀ ਸਾਇੰਟੀਫਿਕ ਖੋਜ ਹੋਈ ਕਿ ਇਹਦੇ ਗੁਣਾਂ ਨੂੰ ਕਿਵੇਂ ਵਧਾਇਆ ਜਾਏ, ਤੇ ਇੱਕ ਤਾਂ ਪਹਿਲੀ ਚੀਜ਼ ਇਹੀ ਹੈ ਕਿ ਜਿਹੜੀ ਨੈਚੁਰਲ ਜਿਸ ਤਰ੍ਹਾਂ ਦਾ ਗੁਣ ਦਿੱਤਾ ਰੱਬ ਨੇ, ਉਹਨੂੰ ਕੱਚੀ ਹੀ ਅਗਰ ਵਰਤਿਆ ਜਾਵੇ, ਯਾਨੀ ਕਿ ਜਿਹੜੀ ਇਹ ਦੋਹਰੀ ਤੇਹਰੀ ਪ੍ਰੋਸੈਸਿੰਗ ਹੈ, ਉਹਨੂੰ ਪਹਿਲਾਂ ਭਿਉਣਾ ਚੂਨੇ ਦੇ ਵਿੱਚ, ਫਿਰ ਉਹਨੂੰ ਉਬਾਲਣਾ ਤੇ ਫਿਰ ਉਹਨੂੰ ਸੁਕਾਉਣਾ ਤੇ ਫਿਰ ਉਹਨੂੰ ਪੀਹਣਾ, ਪ੍ਰੋਸੈਸ ਕਰਕੇ ਰੱਖਣਾ, ਇਹਦੇ 'ਚ ਜਿਹੜਾ ਉਹਦਾ ਸਾਰਾ ਪੋਸ਼ਣ ਹੈ ਜਦੋਂ ਨਸ਼ਟ ਹੁੰਦਾ ਆ, ਉਹਦੀ ਬਜਾਏ ਜੇ ਕੱਚਾ ਹੀ ਉਹਨੂੰ ਵਰਤਿਆ ਜਾਂਦਾ ਆ ਤੇ ਫਾਇਦੇ ਜਿਹੜਾ ਉਹਦਾ ਉਹ ਚੋਂ ਕਰਕਿਊਮਿਨ ਹੈ ਉਹ ਅੱਠ ਪਰਸੈਂਟ ਤੁਹਾਨੂੰ ਫਾਇਦਾ ਦੇ ਦੇਗਾ। ਲੇਕਿਨ ਜੇ ਤੁਸੀਂ ਉਹਨੂੰ ਦੂਜੇ ਮਸਾਲਿਆਂ ਦੇ ਨਾਲ, ਖਾਸ ਕਰਕੇ ਜਿਹੜੀ ਕਾਲੀ ਮਿਰਚ ਹੈ
ਜੀ।
ਇਹਦੇ ਵਿੱਚ ਇੱਕ ਤੱਤ ਪਾਇਆ ਜਾਂਦਾ ਹੈ ਪੈਪਰੀਨ। ਜਦੋਂ ਪੈਪਰੀਨ ਦੇ ਨਾਲ ਕਰਕਿਊਮਿਨ ਮਿਲਦਾ ਆ ਤੇ ਇਹ ਇਹਦੀ ਬਾਇਓਅਵੇਲੇਬਿਲਿਟੀ ਜਿਹੜੀ ਹੈ ਦੋ ਹਜ਼ਾਰ ਪਰਸੈਂਟ ਵੱਧ ਗਈ, ਇਹ ਸਾਇੰਟੀਫਿਕਲੀ ਸਾਬਤ ਹੋਇਆ।
ਜੀ।
ਹੁਣ ਸਾਡੇ ਘਰਾਂ 'ਤੇ ਜਿਹੜੇ ਮਸਾਲੇ ਸੀਗੇ, ਉਹਦੇ ਵਿੱਚ ਕਾਲੀ ਮਿਰਚ ਦਾ ਵੀ ਇੱਕ ਐਡ ਹੈਗਾ ਆ। ਹੁਣ ਕਾਲੀ ਮਿਰਚ ਵੀ ਦੇਖੋ ਜ਼ਿਆਦਾਤਰ ਘਰਾਂ ਦੇ ਵਿੱਚੋਂ ਇਹ ਗਾਇਬ ਹੁੰਦੀ ਜਾ ਰਹੀ ਹੈ।
ਜੀ।
ਅਸੀਂ ਉਹਨੂੰ ਵਰਤ ਨਹੀਂ ਰਹੇ।
ਲੇਕਿਨ ਦੇਖਿਆ ਸਾਇੰਟੀਫਿਕਲੀ ਵੀ ਗਿਆ ਕਿ ਜੇ ਤੁਸੀਂ ਕਾਲੀ ਮਿਰਚ ਤੇ ਹਲਦੀ, ਕੱਚੀ ਹਲਦੀ ਤੇ ਕਾਲੀ ਮਿਰਚ ਨੂੰ ਇਕੱਠਿਆਂ ਕਰ ਦਿੰਦੇ ਹੋ, ਉਹਨੂੰ ਇਕੱਠਿਆਂ ਪੀਂਦੇ ਹੋ, ਤੇ ਜਿਹੜਾ ਇਹਦੇ ਚੋਂ ਮਿਲਣ ਵਾਲੇ ਜਿਹੜੇ ਇਹ ਇਹ ਜਿਹੜਾ ਕੰਬੀਨੇਸ਼ਨ ਬਣਦਾ ਆ ਪੈਪਰੀਨ ਦਾ ਤੇ ਕੁਰਕਿਊਮਿਨ ਦਾ, ਇਹ ਇੱਕ ਦੂਜੇ ਦਾ ਅਬਜ਼ੌਰਵੇਸ਼ਨ ਜਿਹੜਾ ਉਹਨੂੰ ਕਈ ਗੁਣਾ, ਯਾਨੀ ਕਿ ਜਿਵੇਂ ਸਾਇੰਟੀਫਿਕਲੀ ਸਾਹਮਣੇ ਆਇਆ, ਦੋ ਹਜ਼ਾਰ ਪਰਸੈਂਟ ਵੱਧ ਜਾਂਦਾ ਹੈ।
ਜੀ।
ਤੁਸੀਂ ਦੇਖੋ ਕਿੰਨੇ ਜ਼ਿਆਦਾ ਫਾਇਦੇ ਹੋ ਜਾਣਗੇ ਉਹਦੇ। ਹਾਂਜੀ, ਮਾਤਰਾ ਉਨੀ ਕੀ ਹੈ, ਅੱਠ ਗ੍ਰਾਮ ਤੋਂ ਵੱਧ ਨਹੀਂ ਲੈਣੀ।
ਜੀ।
ਠੀਕ ਹੈ, ਲੇਕਿਨ ਉਹਦੇ ਫਾਇਦੇ ਜਿਹੜੇ ਮਿਲਣ ਵਾਲੇ ਨੇ, ਉਹ ਸਾਰੇ ਫਾਇਦੇ ਕਿਵੇਂ ਲਏ ਗਏ ਨੇ ਸਾਇੰਟੀਫਿਕਲੀ? ਜਦੋਂ ਉਹਨੂੰ ਕੱਚਾ ਤੇ ਕਾਲੀ ਮਿਰਚ ਦੇ ਨਾਲ ਵਰਤਿਆ ਗਿਆ।
ਜੀ।
ਹਾਂਜੀ, ਸੋ ਜੇ ਅਸੀਂ ਵੀ ਆਪਣੇ ਉਹਨਾਂ ਖਾਣਿਆਂ ਦੇ ਉੱਤੇ ਚੱਲ ਜਾਂਦੇ ਹਾਂ ਟ੍ਰੈਡੀਸ਼ਨਲੀ, ਅਸੀਂ ਇਹ ਇਹ ਪ੍ਰੋਸੈਸ ਕੀਤੀ ਜਿਹੜੀ ਮਾਰਕੀਟ ਦੀ ਹਲਦੀ ਹੈ ਪੈਕਟਾਂ ਦੇ ਵਿੱਚ ਬੰਦ। ਹਾਂਜੀ, ਮੈਂ ਤਾਂ ਮੈਨੂੰ ਤਾਂ ਫਿਰ ਯਾਦ ਆਉਂਦਾ ਹੈ ਕਿ ਵਿਸ਼ਵ ਸਵਾਸਥ ਸੰਗਠਨ ਨੇ ਤੇ ਸਾਨੂੰ ਸਾਰਿਆਂ ਨੂੰ ਸਮਝਾਇਆ ਕਿ ਜਿਹੜਾ ਖਾਣਾ ਪੈਕਟਾਂ ਦੇ ਵਿੱਚ ਬੰਦ ਹੋ ਗਿਆ ਆ ਪ੍ਰੋਸੈਸ ਹੋ ਕੇ, ਉਹਨੂੰ ਜੰਕ ਫੂਡ ਦਾ ਨਾਂ ਦਿੱਤਾ।
ਜੀ।
ਹਾਂਜੀ, ਤੇ ਅਸੀਂ ਅੱਜ ਬੜੇ ਸ਼ੌਕ ਨਾਲ ਲਿਆ ਰਹੇ ਕਿ ਜੰਕ ਫੂਡ ਖਾਈ ਜਾਂਦੇ ਹਾਂ, ਚਾਹੇ ਉਹ ਕਿਸੇ ਵੀ ਰੂਪ 'ਚ ਹੀ ਹੋਵੇ। ਮਸਾਲੇ ਸਾਡੇ ਘਰਾਂ 'ਚ ਪਿਸੇ ਆ ਰਹੇ ਨੇ।
ਜੀ।
ਹਲਦੀ ਸਾਡੇ ਘਰਾਂ 'ਚ ਪਿਸੀ ਆ ਰਹੀ ਹੈ। ਅਸੀਂ ਕੱਚੇ ਮਸਾਲੇ ਤਾਂ ਲੈਣੇ ਹੀ ਬੰਦ ਕਰ ਦਿੱਤੇ।
ਜੀ ਬਿਲਕੁਲ।
ਠੀਕ ਹੈ, ਹੁਣ ਉਹਨਾਂ ਦੇ ਵਿੱਚ ਜਿਹੜੇ ਅਸਲੀ ਛੋਟੀਆਂ ਛੋਟੀਆਂ ਚੀਜ਼ਾਂ, ਹੁਣ ਕਰਕਿਊਮਿਨ ਜਿਹੜਾ ਹੈ, ਇਹ ਹਲਦੀ ਦੇ ਵਿੱਚ ਹੀ ਇੱਕ ਹੈ ਕੀ ਹੈ, ਇੱਕ ਬੜਾ ਨਾਜ਼ੁਕ ਜਿਹਾ ਤੱਤ ਹੈ। ਜਿਉਂ-ਜਿਉਂ ਇਹ ਹਲਦੀ ਸੁੱਕਦੀ ਹੈ ਤੇ ਇਹ ਵਾਈਬ੍ਰੇਟ ਹੁੰਦਾ ਜਾਂਦਾ, ਘਟਦਾ ਜਾਂਦਾ। ਸੋ ਜਿਹੜਾ ਅਗਰ ਅਸੀਂ ਉਹਨੂੰ ਕੱਚਾ ਹੀ ਵਰਤ ਲੈਂਦੇ ਹਾਂ, ਜਾਂ ਜਿਹੜੇ ਮਸਾਲੇ ਅਸੀਂ ਸਬੂਤੇ ਹੀ, ਕਾਲੀ ਮਿਰਚਾਂ ਅਸੀਂ ਸਬੂਤੀਆਂ ਲਿਆ ਕੇ ਰੱਖੀਆਂ, ਜੀਰਾ ਅਸੀਂ ਸਬੂਤਾ ਹੀ ਲਿਆ ਕੇ ਰੱਖਿਆ। ਪੁਰਾਣੇ ਬਜ਼ੁਰਗ ਸਾਡੇ ਜਿਹੜੇ ਸੀ, ਇਹਨਾਂ ਮਸਾਲਿਆਂ ਨੂੰ ਉਸ ਟਾਈਮ ਤੇ ਹੀ ਰਗੜਦੇ ਸੀ ਕੂੰਡੇ ਡੰਡੇ 'ਚ ਤੇ ਉਦੋਂ ਹੀ ਉਹਨੂੰ ਇਸਤੇਮਾਲ ਕਰਦੇ ਸੀ।
ਜੀ ਬਿਲਕੁਲ।
ਸੋ ਇਹ ਅੱਜ ਵੀ ਸਾਡੀ ਰਸੋਈ 'ਚ ਹੈਗੇ ਨੇ ਮਸਾਲੇ, ਲੇਕਿਨ ਅਸੀਂ ਸਾਰੇ ਹੀ ਨਾ ਉਹ ਪੈਕਡ ਮਸਾਲੇ, ਜੇ ਘਰ ਵੀ ਅਸੀਂ ਲਿਆਉਣੇ ਵੀ ਆ ਤੇ ਉਹ ਵੀ ਅਸੀਂ ਰਗੜ ਕੇ ਉਹਨਾਂ ਨੂੰ ਤੇ ਪੀਹ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਤੇ ਫਿਰ ਉਹਨੂੰ ਡੱਬਿਆਂ 'ਚ ਬੰਦ ਕਰਕੇ ਰੱਖ ਲੈਂਦੇ ਹਾਂ। ਇੱਕ ਵਾਰੀ ਸਿਆਪਾ ਮੁਕਾ ਲੈਂਦੇ ਹਾਂ।
ਜੀ।
ਹਾਂਜੀ, ਕਿਉਂਕਿ ਟਾਈਮ ਦੀ ਸ਼ਾਰਟੇਜ ਕਰਕੇ ਅਸੀਂ ਜਿਹੜਾ ਇਹ ਸਾਰੇ ਕੰਮ ਕਰਦੇ ਹਾਂ ਤੇ ਅਸੀਂ ਉਹ ਜਿਹੜਾ ਅਸਲੀ ਖਾਣਾ ਸਾਡਾ ਜਿਹੜਾ ਸੀਗਾ ਉਹਨੂੰ ਭੁੱਲਦੇ ਜਾ ਰਹੇ ਹਾਂ, ਜਿਹਦੇ ਕਰਕੇ ਜਿਹੜੀ ਬਿਮਾਰੀਆਂ ਦੇ ਕਾਰਨ ਨੇ ਉਹ, ਕਿਉਂਕਿ ਜਿਹੜੇ ਪ੍ਰੋ- ਜਿੱਥੋਂ ਪ੍ਰੋਟੈਕਸ਼ਨ ਮਿਲਣੀ ਸੀ ਉਹ ਪ੍ਰੋਟੈਕਸ਼ਨ ਹੈ ਨਹੀਂ। ਇਹ ਇਹ ਸਾਰੇ ਮਸਾਲੇ ਇਸ ਤਰ੍ਹਾਂ ਦੇ ਸੀਗੇ ਜਿਹੜੇ ਤੁਹਾਨੂੰ ਪ੍ਰੋਟੈਕਟ ਕਰਦੇ ਨੇ, ਤੁਹਾਨੂੰ ਤੁਹਾਨੂੰ ਹਿਫਾਜ਼ਤ ਦਿੰਦੇ ਨੇ। ਹਾਂਜੀ, ਉਹ ਹਿਫਾਜ਼ਤ ਤੁਹਾਡੀ ਘਟਦੀ ਜਾ ਰਹੀ ਹੈ।
ਜੀ।
ਜਿਸ ਤਰ੍ਹਾਂ ਖਾਣੇ ਨੂੰ ਪ੍ਰੋਸੈਸ ਕਰਨ ਦੇ ਵਿੱਚ ਉਹਦੇ ਪੋਸ਼ਕ ਤੱਤ ਘਟਦੇ ਜਾ ਰਹੇ, ਇਤਨੇ ਹੀ ਮਸਾਲਿਆਂ ਦੇ ਵਿੱਚੋਂ ਇਹ ਜਿਹੜੇ ਗੁਣ ਨੇ ਉਹ ਘਟਦੇ ਗਏ। ਜਦੋਂ ਘਟਦੇ ਗਏ ਤੇ ਪ੍ਰੋਟੈਕਸ਼ਨ ਕਿੱਥੋਂ ਰਹੇਗਾ?
ਜੀ ਬਿਲਕੁਲ।
ਜਦੋਂ ਪ੍ਰੋਟੈਕਸ਼ਨ ਨਹੀਂ ਹੈ ਤੇ ਫਿਰ ਬਿਮਾਰੀਆਂ ਨੇ ਤੇ ਘੇਰਾ ਪਾਉਣਾ ਹੀ ਹੈ। ਤੁਹਾਡਾ ਇਮਿਊਨ ਸਿਸਟਮ ਵੀਕ ਹੁੰਦਾ ਜਾ ਰਿਹਾ, ਜਿਹਦੇ ਕਰਕੇ ਪ੍ਰੋਬਲਮਸ ਆ ਰਹੀਆਂ ਨੇ। ਸੋ ਇਹਨੂੰ ਅਗਰ ਪੂਰਾ ਫਾਇਦਾ ਅਸੀਂ ਲੈਣਾ ਹੈ ਤੇ ਹਲਦੀ ਨੂੰ ਕੱਚਾ ਖਰੀਦਣਾ ਸ਼ੁਰੂ ਕਰੀਏ।
ਜੀ।
ਕਿਸਾਨਾਂ ਦੇ ਨਾਲ ਰਾਬਤਾ ਕਰੀਏ ਜਿਹੜੇ ਹਲਦੀ ਉਗਾਉਂਦੇ ਨੇ, ਮੰਡੀਆਂ 'ਚ ਜਾਈਏ, ਉੱਥੇ ਕੱਚੀ ਹਲਦੀ ਆਉਂਦੀ ਹੈ ਵਿਕਣ ਵਾਸਤੇ, ਉੱਥੋਂ ਕੱਚੀ ਹਲਦੀ ਖਰੀਦੀਏ ਤੇ ਉਹਨੂੰ ਰੋਜ਼ ਓਨਾ ਹੀ ਇਸਤੇਮਾਲ ਕਰੀਏ, ਓਨਾ ਹੀ ਕੱਟੀਏ ਵੱਢੀਏ ਜਿੰਨਾ ਕੁ ਅਸੀਂ ਖਾ ਲੈਣਾ ਹੈ।
ਜੀ।
ਮਾਤਰਾ ਲਿਮਟ ਦੇ ਵਿੱਚ ਰੱਖੀਏ ਤੇ ਉਹਦੇ ਨਾਲ ਕਾਲੀ ਮਿਰਚ ਜ਼ਰੂਰ ਮਿਲਾਈਏ।
ਜੀ।
ਜਦੋਂ ਰਗੜਨਾ ਹੀ ਆ ਉਹਨੂੰ, ਹਲਦੀ ਨੂੰ ਕੁੱਟਣਾ ਹੀ ਹੈ ਨਾ, ਹੁਣ ਸਾਬਤ ਡੰਡੀਆਂ ਤੇ ਉਹਦੀਆਂ ਪੈਣੀਆਂ ਨਹੀਂ, ਤੇ ਉਹਨੂੰ ਜਦੋਂ ਅਸੀਂ ਰਗੜਦੇ ਹਾਂ, ਚਾਹੇ ਉਹਨੂੰ ਮਾਡਰਨ ਤਰੀਕੇ ਨਾਲ ਮਿਕਸੀ ਦੇ ਵਿੱਚ ਰਗੜ ਲਈਏ ਤੇ ਪੁਰਾਣੇ ਕੂੰਡੇ ਡੰਡੇ 'ਚ ਰਗੜਦੇ ਸੀ, ਲੇਕਿਨ ਮਿਕਸੀ ਜਦੋਂ ਪਾਈਏ ਹਲਦੀ ਤੇ ਉਦੋਂ ਹੀ ਨਾਲ ਥੋੜ੍ਹੀ ਕਾਲੀ ਮਿਰਚ ਵੀ ਨਾਲ ਪਾ ਦਈਏ, ਠੀਕ ਹੈ, ਤੇ ਉਹਨੂੰ ਉੱਥੇ ਉਹਨੂੰ ਅਗਰ ਇਸ ਰੂਪ ਦੇ ਵਿੱਚ ਅਸੀਂ ਵਰਤਾਂਗੇ ਤੇ ਉਹਦੇ ਤੱਤਾਂ ਨੂੰ ਸਹੀ ਢੰਗ ਨਾਲ ਅਸੀਂ ਵਰਤ ਪਾਵਾਂਗੇ।
ਜੀ।
ਮੈਂ ਦੇਖ ਰਿਹਾ ਕਿ ਜਿਹੜੀ ਹੁਣ ਪੋਸ਼ਣ ਦੀ ਸਾਇੰਸ ਹੈ, ਜਿਉਂ-ਜਿਉਂ ਇੱਥੇ ਹੁਣ ਖੋਜਾਂ, ਹੁਣ ਸਾਇੰਸ ਇੱਕ ਦਿਸ਼ਾ ਬਦਲੀ ਹੈ। ਪਹਿਲਾਂ ਦਵਾਈਆਂ ਦੇ ਉੱਤੇ ਜ਼ਿਆਦਾ ਖੋਜਾਂ ਸੀਗੀਆਂ ਤੇ ਦਵਾਈਆਂ ਵਧਣ ਨਾਲ ਕੀ ਹੋਇਆ ਕਿ ਬਿਮਾਰੀਆਂ ਤੇ ਘਟੀਆਂ ਨਹੀਂ, ਸਗੋਂ ਵੱਧਦੀਆਂ ਗਈਆਂ।
ਜੀ।
ਹੁਣ ਬੇਸ ਦੇ ਉੱਤੇ ਜਾ ਰਹੀ ਹੈ। ਸੋ ਇਹੋ ਜਿਹੀਆਂ ਜਿਹੜੀਆਂ ਪੋਸ਼ਣ ਨਾਲ ਸੰਬੰਧਿਤ ਖੋਜਾਂ ਜਿਉਂ-ਜਿਉਂ ਹੋਣ ਡਈਆਂ ਨੇ ਤੇ ਸਾਨੂੰ ਫੇਰ ਉਹ ਜੜ੍ਹਾਂ ਵੱਲ ਹੀ ਲੈ ਕੇ ਜਾ ਰਹੀਆਂ ਨੇ।
ਜੀ ਬਿਲਕੁਲ।
ਠੀਕ ਹੈ ਕਿ ਜਿਹੜੀਆਂ ਜੜ੍ਹਾਂ ਨੇ, ਜਿੱਥੋਂ ਤੁਹਾਡਾ ਤੁਹਾਡੇ ਸਰੀਰ ਦੀਆਂ ਜੋ ਲੋੜਾਂ ਹੈ ਉਹਨਾਂ ਨੂੰ ਪੂਰੀਆਂ ਕਰੋ।
ਜੀ।
ਤੇ ਜਿਹੜੀਆਂ ਉਹ ਲੋੜਾਂ ਜਦੋਂ ਦੀ ਕੁਦਰਤ ਨੇ ਜੋ ਕੁਝ ਤੁਹਾਨੂੰ ਦਿੱਤਾ, ਅਗਰ ਤੁਸੀਂ ਉਹਦੇ ਉੱਤੇ ਸਹੀ ਚਲੇ ਜਾਓਗੇ ਤੇ ਤੁਹਾਡੀਆਂ ਪ੍ਰੋਬਲਮਸ ਆਪਣੇ ਆਪ ਹੀ ਸੋਲਵ ਹੋ ਜਾਣਗੀਆਂ।
ਜੀ।
ਹੁਣ ਇਹ ਸਾਨੂੰ ਕਿਸੇ ਨੂੰ ਕੀ ਅੱਜ ਜ਼ਰੂਰੀ ਸੀ ਕਿ ਹੁਣ ਜਿਹੜੀ ਰਿਸਰਚ ਹੋ ਕੇ ਸਾਹਮਣੇ ਆ ਰਿਹਾ ਹੈ, ਸਾਡੇ ਬਜ਼ੁਰਗ ਤੇ ਸਦੀਆਂ ਪਹਿਲਾਂ ਇਸ ਇਹਨਾਂ ਚੀਜ਼ਾਂ ਨੂੰ ਇਸ ਰੂਪ 'ਚ ਇਸਤੇਮਾਲ ਕਰ ਰਹੇ ਸੀ, ਇਸੇ ਕਰਕੇ ਉਹ ਤੰਦਰੁਸਤ ਸੀ।
ਜੀ।
ਇੱਕ ਪਾਸੇ ਅਸੀਂ ਇਹ ਰੋਣਾ ਰੋਂਦੇ ਰਹਿੰਦੇ ਹਾਂ ਕਿ ਸਾਡੇ ਬਜ਼ੁਰਗ ਤੇ ਉਹ ਦੇਖੋ ਕਿੱਡੇ ਵਧੀਆ ਤਕੜੇ ਸੀਗੇ, ਤੰਦਰੁਸਤ ਰਹਿੰਦੇ ਸੀ, ਐਂ ਘੋੜਿਆਂ ਵਰਗੇ ਰਹਿੰਦੇ ਸੀ ਬੁਢਾਪੇ 'ਚ ਵੀ। ਅੱਜ ਨੌਜਵਾਨੀ ਜਿਹੜੀ ਹੈ ਝੱਟ ਹੀ ਵੀਹ ਪੱਚੀ ਸਾਲ ਦੀ ਉਮਰ 'ਚ ਹਾਰਟ ਅਟੈਕ ਹੋਣ ਲੱਗ ਪਏ ਨੇ।
ਜੀ।
ਬੱਚਿਆਂ ਨੂੰ ਸ਼ੂਗਰ ਹੋਣ ਲੱਗ ਪੈਂਦੀ ਹੈ, ਝੱਟ ਹੀ ਗੋਡੇ ਲੱਗ ਪੈਂਦੇ ਨੇ ਦੁਖਣ। ਇੱਕ ਪਾਸੇ ਅਸੀਂ ਇਹਨਾਂ ਬਿਮਾਰੀਆਂ ਦਾ ਰੋਣਾ ਰੋਂਦੇ ਹਾਂ ਤੇ ਇੱਕ ਪਾਸੇ ਆਪਣੀ ਜੜ੍ਹਾਂ ਨਾਲੋਂ ਟੁੱਟਣ ਦਾ ਹੈ। ਮੇਨ ਸਾਨੂੰ ਖਾਣੇ ਦੇ ਮਾਮਲੇ ਦੇ ਵਿੱਚ ਆਪਣਾ ਬੇਸ ਸਹੀ ਕਰਨ ਦੀ ਲੋੜ ਹੈ, ਸਾਨੂੰ ਵਾਪਸ ਜੜ੍ਹਾਂ ਵੱਲ ਜਾਣ ਦੀ ਲੋੜ ਹੈ। ਸਾਰੀਆਂ ਖੋਜਾਂ ਇਸੇ ਪਾਸੇ ਹੀ ਇਸ਼ਾਰਾ ਕਰ ਰਹੀਆਂ ਪੋਸ਼ਣ ਦੇ ਨਾਲ ਸੰਬੰਧਿਤ ਜਿੰਨੀਆਂ, ਚਾਹੇ ਉਹ ਹਲਦੀ ਤੇ ਹੋ ਰਹੀਆਂ, ਚਾਹੇ ਬਾਕੀ ਹੋਰਾਂ ਚੀਜ਼ਾਂ ਤੇ ਹੋ ਰਹੀਆਂ ਨੇ, ਉਹ ਇਹੀ ਇਸ਼ਾਰਾ ਕਰ ਰਹੀਆਂ ਨੇ ਕਿ ਸਰੀਰ ਦੀਆਂ ਬੇਸਿਕ ਲੋੜਾਂ ਜਿਹੜੀਆਂ ਉਹਨਾਂ ਨੂੰ ਪੂਰੀਆਂ ਕਰੋ ਤਾਂ ਕਿ ਤੁਹਾਡਾ ਜਿਹੜਾ ਸਰੀਰ ਦਾ ਸਿਸਟਮ ਹੈ, ਆਪਣਾ ਬਣਾਇਆ ਕੁਦਰਤ ਨੇ ਡਿਫੈਂਸ ਸਿਸਟਮ, ਜਿਹਦੇ ਤੇ ਪੂਰੀ, ਮੈਂ ਹਮੇਸ਼ਾ ਗੱਲ ਕਰਦਾ, ਤੁਹਾਨੂੰ ਪਤਾ ਹੀ ਹੈ ਕਿ ਬਈ ਇਨਸਾਨ ਹੀ ਇਕੱਲਾ ਥੋੜ੍ਹਾ ਜੀਵ, ਵੈਸੇ ਬਾਕੀ ਜੀਵ ਤੇ ਹੈਗੇ ਨੇ।
ਜੀ। ਜੀ। ਜੀ।
ਉਹਨਾਂ ਨੂੰ ਕਿਉਂ ਨਹੀਂ ਬਿਮਾਰੀਆਂ? ਕਿਉਂਕਿ ਉਹ ਜੜ੍ਹਾਂ ਤੋਂ ਹਟੇ ਨਹੀਂ, ਅੱਜ ਵੀ ਉਸ ਮੂਲ ਦੇ ਨਾਲ ਹੀ ਜੁੜੇ ਹੋਏ ਨੇ। ਉਹਨਾਂ ਖਾਣੇ ਦੇ ਉੱਤੇ ਕੋਈ ਐਕਸਪੈਰੀਮੈਂਟ ਨਹੀਂ ਕੀਤੇ, ਉਹ ਆਪਣੀ ਆਕਸੀਜਨ ਦੇ ਉੱਤੇ ਕੋਈ ਐਕਸਪੈਰੀਮੈਂਟ ਨਹੀਂ ਕੀਤੇ, ਉਹਨਾਂ ਆਪਣੇ ਪਾਣੀ ਤੇ ਕੋਈ ਐਕਸਪੈਰੀਮੈਂਟ ਨਹੀਂ ਕੀਤੇ। ਉਹ ਉਸੇ ਤਰ੍ਹਾਂ ਹੀ, ਉਹ ਜਿਸ ਤਰ੍ਹਾਂ ਕੁਦਰਤ ਨੇ ਉਹਨਾਂ ਨੂੰ ਰੱਖਿਆ, ਉਸੇ ਤਰ੍ਹਾਂ ਹੀ ਰਹਿਣ ਦੇ ਨੇ। ਸੋ ਸਾਨੂੰ ਵੀ ਕਿਧਰੇ ਨਾ ਕਿਧਰੇ ਸਮਝਦਾਰ ਹੋ ਕੇ ਆਪਣੀ ਸਮਝਦਾਰੀ ਵਰਤਣੀ ਚਾਹੀਦੀ ਹੈ ਤੇ ਉਹਨਾਂ ਜੜ੍ਹਾਂ ਵੱਲ ਵਾਪਸ ਜਾ ਕੇ ਹੀ ਅਸੀਂ ਇਹ ਸਾਰੇ ਫਾਇਦੇ ਲੈ ਸਕਦੇ ਹਾਂ। ਸੋ ਹਲਦੀ ਦੀਆਂ ਖੋਜਾਂ ਵੀ ਸਾਨੂੰ ਇਹੋ ਹੀ ਕਹਿੰਦੀਆਂ ਨੇ, ਇਸ਼ਾਰਾ ਇਹੋ ਹੀ ਦੇ ਰਹੀਆਂ ਬਈ ਮੁੜ ਚਲੋ ਆਪਣੀਆਂ ਜੜ੍ਹਾਂ ਵੱਲ, ਇਹਨੂੰ ਸਹੀ ਤਰੀਕੇ ਨਾਲ ਵਰਤੋ ਤੇ ਆਪਣੇ ਡਿਫੈਂਸ ਸਿਸਟਮ ਜਿਹੜੇ ਉਹਨਾਂ ਨੂੰ ਸਟਰੋਂਗ ਕਰੋ, ਤੁਹਾਡੇ ਸਰੀਰ ਦੇ ਵਿੱਚ ਜਿਹੜੀ ਰੋਗਾਂ ਨਾਲ ਲੜਨ ਦੀ ਸ਼ਕਤੀ ਵੱਧ ਜੇ, ਤੁਸੀਂ ਤੰਦਰੁਸਤ ਰਹੋ।
ਜੀ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਇੰਨੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਉਹਨਾਂ ਤਰੀਕਿਆਂ ਦੇ ਬਾਰੇ ਜਿਨ੍ਹਾਂ ਨੂੰ ਵਰਤ ਕੇ ਤੁਸੀਂ ਹਲਦੀ ਦੇ ਗੁਣਾਂ ਨੂੰ ਹਜ਼ਾਰਾਂ ਗੁਣਾ ਤੱਕ ਵਧਾ ਸਕਦੇ ਹੋ ਅਤੇ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹੋ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।